ਜਦੋਂ ਫਰੁਖਸ਼ੀਅਰ ਪਾਤਸ਼ਾਹ ਨੇ ਬੰਦੇ ਬਹਾਦਰ ਨੂੰ ਪੁੱਛਿਆ ਕਿ ਦੱਸ ਤੈਨੂੰ ਕਿਹੜੀ ਮੌਤ ਮਾਰਾਂ, ਤਾਂ ਬੰਦੇ ਬਹਾਦਰ ਨੇ ਉਸ ਦੇ ਉੱਤਰ ਵਿੱਚ ਕਿਹਾ ਸੀ, ਜਿਸ ਮੌਤੇ ਤੂੰ ਆਪ ਮਰਨਾ ਚਾਹੁੰਦਾ ਹੈ ਉਸ ਮੌਤੇ ਮੈਨੂੰ ਮਾਰ।
ਫਰੁਖਸ਼ੀਅਰ ਅੰਧਾ ਕੀਓ ਰਲ ਦੋਏ ਸੈਯਦ ਭਰਾਤ।
ਇਸ ਸੈਯਦ ਗੋਤ ਦੇ ਵਜ਼ੀਰ ਤੇ ਕਾਜੀ ਦੋਵੇਂ ਸਕੇ ਭਰਾ ਨੇ। ਇਹਨਾਂ ਰਲ ਕੇ ਫਰੁਖਸ਼ੀਅਰ ਨੂੰ ਅੰਨ੍ਹਾ ਕਰ ਦਿੱਤਾ। ਸੈਯਦ ਗੋਤ ਇਹਦੇ ਵਜ਼ੀਰ ਤੇ ਕਾਜੀ ਤੇ ਬੰਦਾ ਬਹਾਦਰ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਫਰੁਖਸ਼ੀਅਰ ਦੇ ਹੁਕਮ ਨਾਲ ਅੱਖਾਂ ਤੋਂ ਅੰਨ੍ਹਾ ਕਰ ਦਿੱਤਾ ਸੀ। ਹੁਣ ਫਰੁਖਸ਼ੀਅਰ ਬਾਦਸ਼ਾਹ ਨੂੰ ਵੀ ਇਹਨਾਂ ਦੋਵੇਂ ਭਰਾਵਾਂ ਨੇ ਅੱਖਾਂ ਤੋਂ ਅੰਨ੍ਹਿਆ ਕਰ ਦਿੱਤਾ ਹੈ।
ਚੌਪਈ ਹਸਨ ਖਾਂ ਅਬਦੁੱਲਾ ਖਾਨ ਕੀਓ ਕੈਦੋ ਤਖਤੈ ਠਾਨ।
ਹਸਨ ਖਾਂ ਤੇ ਅਬਦੁੱਲਾ ਖਾਂ ਇਹ ਦੋਵੇਂ ਭਾਈ ਸਨ। ਇਹਨਾਂ ਨੇ ਉਸ ਨੂੰ ਕੈਦ ਕਰ ਲਿਆ ਤਖਤ ਲੈਣ ਵਾਸਤੇ।
ਕਿਤ ਕਰੋ ਜਿਸ ਭਾਂਤ ਬਿਤਾਏ ਨੇੜੇ ਮਰਨਾ ਸ਼ਾਹ ਦਿਨ ਆਏ।
ਕਈ ਦਿਨ ਉਸਨੇ ਇਸ ਤਰ੍ਹਾਂ ਕੈਦ ਕੀਤੇ ਹੋਏ ਨੇ, ਬਿਤਾਏ ਹਨ। ਫਰੁਖਸ਼ੀਅਰ ਬਾਦਸ਼ਾਹ ਦੀ ਮੌਤ ਦੇ ਦਿਨ ਨੇੜੇ ਆ ਗਏ ਹਨ।
ਬੰਦੇ ਬਚਨ ਹੋਣ ਬਿਦ ਸਾਤ ਆਈ ਸ਼ਾਹ ਕੇ ਜੈ ਦਿਲ ਬਾਤ।
ਬੰਦਾ ਬਹਾਦਰ ਦਾ ਬਚਨ ਪੂਰਾ ਹੋਣ ਜਾ ਰਿਹਾ ਹੈ। ਆਖਦੇ ਨੇ ਬੰਦੇ ਬਹਾਦਰ ਨੂੰ ਘੋੜਿਆਂ ਦੇ ਪਿੱਛੇ ਰੱਸਿਆਂ ਨਾਲ ਹੱਥ ਪੈਰ ਬੰਨ੍ਹ ਕੇ ਘੜੀਸ ਘੜੀਸ ਕੇ ਸ਼ਹੀਦ ਕੀਤਾ ਸੀ। ਅੱਜ ਬੰਦੇ ਦਾ ਬਚਨ ਪੂਰਾ ਹੋਣ ਜਾ ਰਿਹਾ ਹੈ। ਭਾਵੇਂ ਬਾਦਸ਼ਾਹ ਅੰਨ੍ਹਾ ਕਰ ਦਿੱਤਾ ਸੀ, ਉਹਦੇ ਦਿਲ ਵਿੱਚ ਫੁਰਨਾ ਫੁਰਿਆ ਹੈ।
ਲਈ ਘੋੜੀ ਥੀ ਲਾਏ ਜੋ ਪ੍ਰੀਤ ਰਹਿਓ ਚਰਨ ਉਸ ਮੱਦੈ ਚੀਤ।
ਆਖਦੇ ਨੇ ਫਰੁਖਸ਼ੀਅਰ ਬਾਦਸ਼ਾਹ ਨੇ ਇੱਕ ਬੇਸ਼ਕੀਮਤੀ ਘੋੜੀ ਖਰੀਦੀ ਸੀ। ਉਸਨੇ ਉਸ ਘੋੜੀ ਦੀਆਂ ਸਿਫਤਾਂ ਸੁਣਾਈਆਂ ਕਿ ਇੰਨੀ ਸੁੰਦਰ ਚਾਲ ਹੈ ਉਸਦੀ, ਬਹੁਤ ਹੀ ਸੁੰਦਰ ਹੈ, ਚੁਸਤ ਘੋੜੀ ਹੈ। ਇਸ ਨੇ ਖਰੀਦ ਲਈ ਆਪਣੇ ਚੜ੍ਹਨ ਵਾਸਤੇ, ਪਰ ਚੜ੍ਹ ਕੇ ਨਾ ਵੇਖਿਆ, ਪਹਿਲਾਂ ਹੀ ਭਾਣਾ ਵਰਤ ਗਿਆ। ਪਹਿਲਾਂ ਇਸ ਨੂੰ ਸੈਯਦ ਭਰਾਵਾਂ ਨੇ ਅੰਨ੍ਹਾ ਕਰ ਲਿਆ। ਇਸ ਕਰਕੇ ਉਸਦੇ ਮਨ ਵਿੱਚ ਰਹਿ ਗਿਆ ਕਿ ਘੋੜੀ ਤੇ ਮੈਂ ਚੜ੍ਹ ਕੇ ਨਹੀਂ ਵੇਖਿਆ। ਉਹ ਘੋੜੀ ਜੋ ਉਸਨੇ ਬੜੇ ਪ੍ਰੇਮ ਨਾਲ ਆਪਣੇ ਵਾਸਤੇ ਖਰੀਦੀ ਸੀ।
ਇੱਕ ਦਿਨ ਕੀ ਅਸਵਾਰੀ ਨਾ ਕਰੀ ਰਹੀ ਮਨ ਕੀ ਮਨ ਮੈਂ ਭਰੀ।
ਉਸ ਘੋੜੀ ਤੇ ਫਰੁਖਸ਼ੀਅਰ ਬਾਦਸ਼ਾਹ ਇੱਕ ਦਿਨ ਵੀ ਚੜ੍ਹ ਕੇ ਨਹੀਂ ਬੈਠਿਆ, ਇੱਕ ਦਿਨ ਵੀ ਉਹਨੇ ਸਵਾਰੀ ਨਾ ਸੀ ਕੀਤੀ। ਉਹਦੇ ਮਨ ਦੇ ਵਿੱਚ ਇੱਛਾ ਜਿਹੜੀ ਅਧੂਰੀ ਪਈ ਹੈ ਕਿ ਮੈਂ ਉਸ ਘੋੜੀ ਦੀ ਸਵਾਰੀ ਕਰਨੀ ਹੈ।
ਲੋਕ ਕੁਛ ਯਾਦੀਆਂ ਕਹਿ ਦਿਓ ਗਿਰਦੇ ਤਖਤ ਸਵਾਰੀ ਕਰ ਲਿਓ।
ਹੁਣ ਜਿਹੜੇ ਖੁਸ਼ਾਮਦੀ ਲੋਕ ਨੇ, ਜੋ ਇਰਦ ਗਿਰਦ ਜੁੜ ਜਾਂਦੇ ਨੇ ਆਪਣੇ ਲਾਲਸਾਂ ਲਈ, ਸਵਾਰਥਾਂ ਲਈ, ਉਹਨਾਂ ਲੋਕਾਂ ਨੇ ਬਾਦਸ਼ਾਹ ਨੂੰ ਇਉਂ ਕਹਿ ਦਿੱਤਾ ਕਿ ਘੋੜੀ ਤੇ ਅਸਵਾਰੀ ਕਰਨ ਦੇ ਤੁਸੀਂ ਯੋਗ ਨਹੀਂ ਰਹੇ, ਇਉਂ ਕਰੋ, ਆਪਣੇ ਤਖਤ ਦੇ ਇਰਦ ਗਿਰਦ ਤੁਸੀਂ ਇਸ ਘੋੜੀ ਉੱਤੇ ਬੈਠ ਕੇ ਇਸ ਘੋੜੀ ਨੂੰ ਤੋਰ ਕੇ ਵੇਖ ਲਵੋ।
ਅੱਗਿਓਂ ਪਕੜ ਲੇਵਾਂਗੇ ਹੋਰ, ਤਿਸ ਕੋ ਤੁਮ ਚੜ ਦੇਖਿਓ ਤੋਰ।
ਕਹਿੰਦੇ ਤੁਹਾਡੀ ਘੋੜੀ ਦੀ ਬਾਂਗ ਤੁਹਾਡੇ ਸੇਵਾਦਾਰ ਫੜ ਲੈਣਗੇ, ਮਹਿਲ ਦੇ ਸਿਪਾਹੀ ਫੜ ਲੈਣਗੇ, ਤੁਸੀਂ ਉਸ ਘੋੜੀ ਉੱਤੇ ਚੜ੍ਹ ਕੇ ਜ਼ਰੂਰ ਵੇਖੋ ਇਸ ਦੀ ਤੋਰ।
ਫਰਕਸ਼ੀਅਰ ਕੈ ਸੋ ਦਿਲ ਆਈ, ਜੀਨ ਪਾਏ ਸੋ ਲਈ ਮੰਗਾਈ।
ਫਰੁਖਸ਼ੀਅਰ ਦੇ ਦਿਲ ਵਿੱਚ ਇਹ ਗੱਲ ਆਈ ਹੈ ਤਾਂ ਉਸਨੇ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ, ਸੇਵਾਦਾਰਾਂ ਨੂੰ, ਕਿ ਇਸ ਘੋੜੀ ਦੇ ਉੱਤੇ ਜੀਨ ਪਾਓ। ਜੀਨ ਦਾ ਭਾਵ ਹੁੰਦਾ ਉਹ ਕੱਪੜਾ ਜੋ ਕਾਠੀ ਦੇ ਥੱਲੇ ਵਿਛਾਇਆ ਜਾਂਦਾ ਹੈ ਤਾਂ ਕਿ ਘੋੜੀ ਤੋਂ ਕਾਠੀ ਤਿਲਕੇ ਨਾ, ਤੇ ਉਹ ਕੱਪੜਾ ਪਾਇਆ ਜਾਂਦਾ ਸੀ। ਤਾਂ ਆਖਦੇ ਨੇ ਉਹ ਕੱਪੜਾ ਪਾਇਆ ਗਿਆ ਹੈ।
ਦੋਹਰਾ। ਢਿੱਗ ਸ਼ਾਹੇ ਖੂਬ ਚੜਾਏ ਕੈ ਖੜਾਏ ਕੈ ਰਕਾਬੇ ਪੈਰ ਅੜਵਾਏ।
ਉੱਥੇ ਲਿਆ ਕੇ ਤਖਤ ਦੇ ਕੋਲ ਇਸ ਘੋੜੀ ਨੂੰ ਖਿਲਾਰ ਦਿੱਤਾ ਗਿਆ ਤੇ ਫਰੁਖਸ਼ੀਅਰ ਦਾ ਪੈਰ ਜਿਹੜਾ ਹੈ ਉਹ ਰਕਾਬ ਵਿੱਚ ਰੱਖ ਦਿੱਤਾ ਹੈ।
ਬੈਠੇ ਆਸਣ ਜਾਏ ਸੋ ਤੋ ਧੀਰੇ ਧੀਰ ਤੁਰਵਾਏ।
ਕਹਿੰਦੇ ਰਕਾਬ ਵਿੱਚ ਪੈਰ ਪਾ ਕੇ ਉੱਪਰ ਕਾਠੀ ਦੇ ਬੈਠ ਗਿਆ ਹੈ ਫਰੁਖਸ਼ੀਅਰ। ਫਿਰ ਉਸ ਨੂੰ ਧੀਰੇ ਧੀਰੇ ਹੌਲੀ ਹੌਲੀ ਤੋਰਨ ਲੱਗੇ ਹਨ।
ਚੌਪਈ। ਬੰਦੇ ਆਵਾਜ਼ ਹੋਣ ਬਿਦ ਫੁਰੀ, ਛੁੱਟ ਘੋੜੀ ਇਮ ਹੱਥ ਤੇ ਤੁਰੀ।
ਬੰਦੇ ਬਹਾਦਰ ਨੇ ਕਿਹਾ ਸੀ, ਜਿਸ ਮੌਤੇ ਤੂੰ ਮੈਨੂੰ ਮਾਰੇਗਾ ਨਾ, ਉਸ ਮੌਤ ਹੀ ਤੂੰ ਮਰੇਗਾ। ਉਹਨੂੰ ਘੋੜਿਆਂ ਮਗਰ ਪਾ ਕੇ ਘੜੀਸ ਘੜੀਸ ਕੇ ਦਿੱਲੀ ਦੇ ਵਿੱਚ ਮਾਰਿਆ ਗਿਆ ਸੀ। ਭਾਈ ਰਤਨ ਸਿੰਘ ਭੰਗੂ ਜੀ ਕਹਿੰਦੇ ਨੇ ਕਿ ਹੁਣ ਬੰਦੇ ਬਹਾਦਰ ਦਾ ਬਚਨ ਪੂਰਾ ਹੋਣ ਲਈ ਉਹ ਵਿਧ ਢੰਗ ਬਣ ਗਿਆ ਹੈ। ਕਹਿੰਦੇ ਘੋੜੀ ਉਹਨਾਂ ਦੇ ਹੱਥਾਂ ਵਿੱਚੋਂ ਛੁੱਟ ਕੇ ਦੌੜ ਪਈ ਹੈ।
ਉੱਪਰੋਂ ਆਨ ਇਲਿਕ ਪਰੀ, ਉਸ ਕੈ ਖੜਕ ਘੋੜੀ ਬਹੁ ਡਰੀ।
ਜਿਵੇਂ ਘਰਾਂ ਦੇ ਵਿੱਚ ਛੋਟੇ ਬੱਚੇ ਹੁੰਦੇ ਨੇ, ਮਾਂ-ਬਾਪ ਉਹਨਾਂ ਨੂੰ ਰੋਟੀ ਬਣਾ ਕੇ ਦਿੰਦੇ ਨੇ ਕਿ ਲੈ ਪੁੱਤ ਆਹ ਟਿੱਕੀ ਬਣਾ ਕੇ ਦਿੰਦੇ ਆ, ਕੋਈ ਤਾਰਾ ਬਣਾ ਕੇ ਦਿੰਦਾ ਹੈ ਕਿ ਲੈ ਪੁੱਤ ਆਹ ਬੁਰਕੀ ਖਾ ਲੈ। ਕਈ ਵਾਰੀ ਬੱਚਾ ਉਹ ਬੁਰਕੀ ਲੈ ਕੇ ਵਿਹੜੇ ਦੇ ਵਿੱਚ ਘੁੰਮਦਾ ਹੁੰਦਾ ਤਾਂ ਉੱਪਰੋਂ ਕਾਂ, ਇੱਲ ਉਹ ਆ ਕੇ ਉਹਨਾਂ ਬੱਚਿਆਂ ਦੇ ਹੱਥਾਂ ਵਿੱਚੋਂ ਬੁਰਕੀਆਂ ਖੋਹ ਲੈ ਜਾਂਦੇ ਨੇ। ਆਖਦੇ ਨੇ ਭਾਈ ਰਤਨ ਸਿੰਘ ਭੰਗੂ ਜੀ ਕਿ ਉੱਥੇ ਵੀ ਕੁਝ ਅਜਿਹੀ ਘਟਨਾ ਵਾਪਰੀ ਕਿ ਬੜੀ ਸ਼ੂਕਦੀ ਇੱਕ ਇੱਲ ਅਸਮਾਨ ਤੋਂ ਪੈਂਦੀ ਹੈ, ਜਿਸ ਦੇ ਕਾਰਨ ਘੋੜੀ ਜਿਹੜੀ ਉਹ ਭਵਕ ਜਾਂਦੀ ਹੈ, ਉਹ ਡਰ ਜਾਂਦੀ ਹੈ।
ਘੋੜੀ ਉੱਪਰੋਂ ਸ਼ਾਹ ਗਿਰ ਪਰਾ, ਵਿੱਚ ਰਕਾਬੇ ਪੈਰ ਰਹਿਓ ਅੜਾ।
ਉਸ ਇੱਲ ਦੇ ਖੜਾਕ ਨਾਲ ਘੋੜੀ ਇੱਕਦਮ ਤਰਬਕ ਗਈ, ਡਰ ਗਈ, ਬਾਂਗ ਛੁੱਟ ਗਈ ਉਸਦੇ ਹੱਥਾਂ 'ਚ। ਉਸੇ ਵੇਲੇ ਘੋੜੀ ਦੇ ਉੱਪਰੋਂ ਫਰੁਖਸ਼ੀਅਰ ਬਾਦਸ਼ਾਹ ਕਹਿੰਦੇ ਉਹ ਹੇਠਾਂ ਜਾ ਪਿਆ। ਫਿਰ ਆਖਦੇ ਨੇ ਵੀ ਉਸ ਫਰੁਖਸ਼ੀਅਰ ਬਾਦਸ਼ਾਹ ਦਾ ਇੱਕ ਪੈਰ ਰਕਾਬ ਦੇ ਵਿੱਚ ਜਿਹੜਾ ਉਹ ਫਸ ਗਿਆ ਹੈ, ਨਿਕਲ ਨਾ ਸਕਿਆ। ਤਾਂ ਘੋੜੀ ਜਿਹੜੀ ਉਹ ਭੱਜੀ ਜਾ ਰਹੀ ਹੈ ਤੇ ਉਹਦੇ ਨਾਲ ਨਾਲ ਫਰੁਖਸ਼ੀਅਰ ਬਾਦਸ਼ਾਹ ਲਮਕਦਾ ਤੁਰਿਆ ਜਾਂਦਾ ਹੈ।
ਘੋੜੀ ਨੱਠੀ ਅੱਗੇ ਜਾਵੈ, ਮਗਰੇ ਸ਼ਾਹ ਘਸੀਟ ਪਲਮਾਵੈ।
ਕਹਿੰਦੇ ਘੋੜੀ ਅੱਗੇ ਨੂੰ ਭੱਜੀ ਤੁਰੀ ਜਾ ਰਹੀ ਸੀ ਤੇ ਕਿਸੇ ਤੋਂ ਫੜੀ ਨਹੀਂ ਜਾਂਦੀ। ਬਾਦਸ਼ਾਹ ਘੋੜੀ ਦੇ ਨਾਲ ਪਲਮ ਦਾ ਲਮਕਦਾ ਤੁਰਿਆ ਜਾਂਦਾ ਹੈ, ਘੜੀਸਦਾ ਤੁਰਿਆ ਜਾਂਦਾ ਹੈ, ਇਸ ਦਾ ਸਿਰ ਧਰਤੀ ਤੇ ਵੱਜਦਾ ਜਾਂਦਾ ਹੈ।
ਦੌੜੇ ਲੋਕ ਚੁਫੇਰਿਓਂ ਪਰੇ, ਤਿਵ ਤਿਵ ਘੋੜੀ ਬਹੁਤੀ ਡਰੇ।
ਕਹਿੰਦੇ ਘੋੜੀ ਨੂੰ ਫੜਨ ਵਾਸਤੇ ਚਾਰੇ ਪਾਸਿਓਂ ਲੋਕ ਜਿਹੜੇ ਉਹ ਦੌੜ ਕੇ ਫੜਨ ਲਈ ਪਏ ਨੇ। ਜਿਉਂ-ਜਿਉਂ ਘੋੜੀ ਦੇ ਨੇੜੇ ਲੋਕ ਜਾਂਦੇ ਨੇ, ਘੋੜੀ ਹੋਰ ਡਰਦੀ ਹੈ, ਹੋਰ ਦੌੜ ਪੈਂਦੀ ਹੈ ਤੇ ਉਹ ਭੱਜੀ ਜਾ ਰਹੀ ਹੈ।
ਘੋੜੀ ਕਹੈ ਮੋਹਿ ਦਿਓ ਲੱਗ ਰਹਿਓ, ਸ਼ਾਹ ਘਸੀਟਤ ਹੀ ਮਰ ਗਇਓ।
ਕਹਿੰਦੇ ਘੋੜੀ ਦੇ ਮਨ ਵਿੱਚ ਇਉਂ ਲੱਗਿਆ ਵੀ ਮੈਨੂੰ ਕੋਈ ਦਿਓ ਚਿੰਬੜ ਗਿਆ ਹੈ, ਉਹਨੇ ਮੈਨੂੰ ਜੱਫਾ ਪਾ ਲਿਆ ਹੈ, ਤੇ ਘੋੜੀ ਉਹ ਤੋਂ ਛੱਡ ਕੇ ਬਚ ਕੇ ਭੱਜਣਾ ਚਾਹੁੰਦੀ ਹੈ ਛੁੱਟ ਕੇ। ਕਹਿੰਦੇ ਇਉਂ ਜਦੋਂ ਘੋੜੀ ਭੱਜਦੀ ਹੈ ਤਾਂ ਭੱਜਦੀ ਹੋਈ ਘੋੜੀ ਦੇ ਨਾਲ ਨਾਲ ਫਰੁਖਸ਼ੀਅਰ ਬਾਦਸ਼ਾਹ ਦਾ ਸਿਰ ਧਰਤੀ ਉੱਤੇ ਵੱਜਦਿਆਂ ਵੱਜਦਿਆਂ, ਘੜੀਸਦਿਆਂ ਘੜੀਸਦਿਆਂ ਜਿਹੜਾ ਬਾਦਸ਼ਾਹ ਹੈ ਉਹ ਮਰ ਗਿਆ ਹੈ।
ਬੰਦੇ ਬਚਨ ਸੋ ਬਿਧ ਬਣ ਆਈ, ਦੋਇਨ ਮੌਤ ਸੋ ਇਕ ਸਮ ਪਾਈ।
ਬੰਦੇ ਬਹਾਦਰ ਦਾ ਜੋ ਬਚਨ ਕੀਤਾ ਹੋਇਆ ਸੀ ਉਹ ਵਿਧੀ ਬਣ ਗਈ ਉਸੇ ਤਰ੍ਹਾਂ ਦੀ ਕਿ ਘੋੜੀ ਦੇ ਪਿੱਛੇ ਘੜੀਸਦਿਆਂ ਘੜੀਸਦਿਆਂ ਫਰੁਖਸ਼ੀਅਰ ਬਾਦਸ਼ਾਹ ਦੀ ਮੌਤ ਹੋ ਗਈ ਹੈ।